ਬੱਚਾ ਜਿਹੜਾ ਪੜ੍ਹਨਾ ਨਹੀਂ ਨਾ ਚਾਹੁੰਦਾ, ਕਿਉਂਕਿ ਕਈ ਵਾਰੀ ਮਾਪੇ ਪੈਸਾ ਲਾਉਣਾ ਚਾਹੁੰਦੇ ਹੁੰਦੇ ਆ, ਮਾਪੇ ਪੜ੍ਹਾਉਣਾ ਚਾਹੁੰਦੇ ਆ, ਪਰ ਬੱਚੇ ਦਾ ਆਪਣਾ ਪੜ੍ਹਨ ਵਾਸਤੇ ਮਾਈਂਡ ਨਹੀਂ ਹੁੰਦਾ, ਪੜ੍ਹਨ ਵਾਸਤੇ ਉਹਦਾ ਮਨ ਨਹੀਂ ਹੁੰਦਾ। ਸਾਧ ਸੰਗਤ, ਜਿਹੜੇ ਬੱਚੇ ਦਾ ਪੜ੍ਹਨ ਨੂੰ ਮਨ ਨਾ ਨਾ ਕਰੇ, ਉਹਨੂੰ ਦੁਨੀਆ ਦਾ ਕੋਈ ਟੀਚਰ ਪੜ੍ਹਾ ਨਹੀਂ ਜੇ ਸਕਦਾ। ਇਹ ਨੋਟ ਕਰੇ, ਭਾਵੇਂ ਜਿੱਥੋਂ ਮਰਜ਼ੀ ਕੋਈ ਆ ਜਾਏ, ਨਹੀਂ ਪੜ੍ਹਾ ਸਕਦਾ, ਕਿਉਂਕਿ ਜਿੰਨਾ ਚਿਰ ਬੱਚੇ ਦੀ ਆਪਣੀ ਸਹਿਮਤੀ ਨਹੀਂ ਹੈ। ਦੂਜੀ ਬੇਨਤੀ ਕਰਾਂ, ਜਿਹੜਾ ਮਰੀਜ਼ ਸਾਧ ਸੰਗਤ ਰਾਜੀ ਨਹੀਂ ਹੋਣਾ ਚਾਹੁੰਦਾ ਨਾ, ਉਹਨੂੰ ਦੁਨੀਆ ਦਾ ਕੋਈ ਵੀ ਡਾਕਟਰ ਰਾਜੀ ਨਹੀਂ ਕਰ ਸਕਦਾ, ਕਿਉਂਕਿ ਮਰੀਜ਼ ਦੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ। ਡਾਕਟਰ ਸਭ ਤੋਂ ਪਹਿਲਾਂ ਪਰਹੇਜ਼ ਦੱਸਦਾ ਮਰੀਜ਼ ਨੂੰ। ਉਹ ਕਹਿੰਦਾ ਵੀ ਆਹ ਦਵਾਈ ਤੇ ਲੈ ਜਾ, ਪਰ ਆਹ ਚੀਜ਼ਾਂ ਦਾ ਪਰਹੇਜ਼ ਰੱਖਣਾ ਪਏਗਾ, ਤਾਂ ਤੂੰ ਰਾਜੀ ਹੋਏਗਾ। ਤੇ ਹੁਣ ਡਾਕਟਰ ਨੇ ਘਰ ਤੇ ਆਉਣਾ ਨਹੀਂ ਵੀ ਬੰਦੇ ਨੂੰ ਦਵਾਈ ਵੀ ਡਾਕਟਰ ਆਪ ਆਣ ਕੇ ਦਏ, ਉਹਨੇ ਤੇ ਲਿਖ ਕੇ ਦੇ ਦਿੱਤਾ ਦਵਾਈ।